ਇੱਕ ਸਾਬਕਾ ਫੌਜੀ ਜੋ ਆਪਣੇ ਘਰ ਦਾ ਗੁਜ਼ਾਰਾ ਕਰਨ ਦੇ ਲਈ ਇੱਕ ਨਿੱਜੀ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਵਜੋਂ ਨੌਕਰੀ ਕਰ ਰਿਹਾ ਸੀ ਤੇ ਉਹ ਜਦੋਂ ਘਰ ਨੂੰ ਵਾਪਸ ਪਰਤ ਰਿਹਾ ਸੀ ਤਾਂ ਇੱਕ ਵਰਨਾ ਗੱਡੀ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ ਤੇ ਇਸ ਦੇ ਵਿੱਚ ਸਾਬਕਾ ਫੌਜੀ ਦੀ ਮੌਤ ਹੋ ਗਈ ਤੇ ਗੱਡੀ ਵਾਲਾ ਉੱਥੋਂ ਫਰਾਰ ਹੋ ਗਿਆ। ਮਾਮਲਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਪਿੰਡ ਅਲਾਵਲਵਾਲ ਦਾ ਹੈ, ਜਿੱਥੇ ਕਿ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਸਾਬਕਾ ਫੌਜੀ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਦੀ ਹਾਲਤ ਨੂੰ ਗੰਭੀਰ ਵੇਖਦੇ ਹੋਏ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਤੇ ਉੱਥੇ ਵੀ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ।
ਇਹਨਾਂ ਦਾ ਸਰਦਾਰ ਜਸਵੰਤ ਸਿੰਘ।
ਕਿਵੇਂ ਮੌਤ ਹੋਈ ਹੈ ਜੀ?
ਇਹਨਾਂ ਦੀ ਜੀ ਕੱਲ੍ਹ ਡਿਊਟੀ ਤੋਂ ਆਉਂਦੇ ਹੀ ਸ਼ਾਮਾਂ ਨੂੰ, ਤੇ ਡਿਊਟੀ ਤੋਂ ਆਉਂਦਿਆਂ ਕਿਸੇ ਨੇ ਗੱਡੀ ਮਾਰੀ ਇਹਨਾਂ ਦੇ ਵਿੱਚ। ਸਾਡਾ ਤੇ ਸਾਰਾ ਕੁਛ ਇਹਦੇ ਸਿਰ ਤੇ ਹੀ। ਮੇਰਾ ਬੱਚਾ ਗੱਡੀ ਚਲਾਉਂਦਾ ਮਾੜੀ ਮੋਟੀ, ਤੇ ਅਸੀਂ ਦਾਦੀ ਪੋਤਾ ਦੋਵੇਂ ਘਰ ਰਹਿੰਦੇ ਤਿੰਨੇ ਜਾਣੇ। ਸਾਡਾ ਘਰ ਹੀ ਉਹਨਾਂ ਦੇ ਸਿਰ ਤੇ ਚੱਲਦਾ ਸੀ। ਸਾਡਾ ਕੁੱਖ ਨਹੀਂ ਰਹਿ ਗਿਆ ਜੀ। ਵੀ ਮੈਂ ਤੇ ਆਪ ਤੇ ਪਿਆਰੀ, ਮੈਨੂੰ ਤੇ ਰੋਟੀ ਪਾਣੀ ਵੀ ਪਕਾ ਕੇ ਖਵਾਉਂਦੇ।
ਕਿੱਥੇ ਡਿਊਟੀ ਕਰਦੇ ਸਨ ਇਹ?
ਐਡਵਾਂਸ ਸਕੂਲੇ ਕਰਦੇ ਸੀ ਡਿਊਟੀ ਜੀ।
ਬਜ਼ੁਰਗਾਂ ਦੀ ਡੈਥ ਹੋਈ ਹੈ ਜੀ। ਸਾਡੇ ਚਾਚਾ ਜੀ ਸਕੂਲ ਦੇ ਵਿੱਚ ਕੰਮ ਕਰਨ ਲਈ ਲੱਗੇ, ਇੱਥੇ ਸਿਕਿਉਰਿਟੀ ਗਾਰਡ ਡਿਊਟੀ ਕਰਦੇ।
ਕਿਹੜੇ ਸਕੂਲ ਹੈ?
Divine public.
ਜੀ ਜੀ।
ਇਹ ਸ਼ਾਮ ਨੂੰ ਆ ਰਹੇ ਸੀ ਰੋਜ਼ਾਨਾ ਤੌਰ ਤੇ ਛੇ ਕੁ ਵਜੇ ਨਾਲ।
ਹਮ,
ਇੱਧਰੋਂ ਅਸੀਂ ਮਗਰੇ ਆ ਰਹੇ ਹਾਂ, ਪਹਿਲਾਂ ਸਾਡੇ ਤੋਂ ਇਹ ਪਹਿਲਾਂ ਨਿਕਲੇ, ਅਸੀਂ ਮਾਲੇ ਵਾਲ ਪੁਲ ਤੇ ਹਾਂ।
ਹਮ,
ਇਹ ਸਾਡੇ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਨਿਕਲੇ ਸੀ।
ਠੀਕ ਹੈ ਜੀ।
ਤੇ ਇੱਧਰੋਂ ਭੋਲਿਆਂ ਕੱਲੋਂ ਗੱਡੀ ਜਾ ਰਹੀ ਸੀ ਜੋ ਲਾਲੇ ਨੰਗਲ ਦੀ ਆ, ਉਹਦੇ ਵਿੱਚ ਉਹਨਾਂ ਨੇ ਗਾੜੀਆਂ ਲਿਆ ਕੇ ਮਾਰੀ ਆ। ਇਹ ਆਪਣੀ ਸਾਈਡ ਤੇ ਜਾ ਰਹੇ ਸੀ, ਇਹ ਗਲਤ ਜਾ ਰਹੇ ਗੱਡੀ ਵਾਲੇ। ਇਹਨਾਂ ਨੇ ਲਿਆ ਕੇ ਮਗਰੋਂ ਮਾਰੀ ਗੱਡੀ ਤੇ ਨੁਕਸਾਨ ਕਰਕੇ, ਮਾਰ ਕੇ ਤੇ ਧੂ ਕੇ ਤੇ ਉਹਨਾਂ ਨੂੰ ਮੁੱਦਿਆਂ ਦੇ ਵਿੱਚ ਸੁੱਟ ਗਏ ਆ ਤੇ ਗੱਡੀ ਲੈ ਕੇ ਫਰਾਰ ਹੋ ਗਏ। ਇਹ ਸਾਈਕਲ ਤੇ ਜੀ।
ਬੰਦੇ ਸ਼ਨਾਖਤ ਹੋ ਗਈ ਹੈ, ਕਿਹੜੇ ਬੰਦੇ?
ਸ਼ਨਾਖਤ ਬੰਦੇ ਦੀ ਹੋ ਗਈ ਜੀ, ਲਾਲੇ ਨੰਗਲ ਦੇ ਬੰਦੇ।
ਕਿਹੜੀ ਗੱਡੀ ਕਿਹੜੀ ਸੀ?
ਗੱਡੀ ਵਰਨਾ ਜੀ, ਵਰਨਾ ਮੈਂ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ ਜੀ, ਦੱਸਿਆ ਜੀ?
ਪੁਲਿਸ ਨੇ ਕਾਰਵਾਈ ਅਜੇ ਹੁਣ ਰਿਪੋਰਟ ਦੇ ਕੇ ਆਏ, ਜੇ ਕਾਰਵਾਈ ਤੇ ਹੁਣ ਲਿਆਉਣਗੇ ਤੇ ਫੇਰ ਹੀ ਹੋਣੀ ਹੈ, ਜੇ ਕਾਰਵਾਈ ਕੋਈ ਨਹੀਂ ਹੋਈ।
ਇਸ ਬਾਰੇ ਜਦੋਂ ਪੁਲਿਸ ਚੌਂਕੀ ਦੇ ਜਾਂਚ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੱਤੀ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਇੱਕ ਵਿਅਕਤੀ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ ਤੇ ਮ੍ਰਿਤਕ ਵਿਅਕਤੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਜਲਦੀ ਹੀ ਕਾਰ ਚਾਲਕ ਨੂੰ ਗ੍ਰਿਫਤਾਰ ਕਰਕੇ ਵਹੀਕਲ ਨੂੰ ਵੀ ਜ਼ਬਤ ਕੀਤਾ ਜਾਏਗਾ।
ਮਾਮਲੇ ਐਕਸੀਡੈਂਟ ਮਾਮਲਾ ਜੀ ਇਹ।
ਹਾਂਜੀ, ਕੀ ਨਾਂ ਸੀ ਇਹਨਾਂ ਦਾ ਜੀ?
ਇਹਨਾਂ ਦਾ ਨਾਮ ਹੈਗਾ ਜੀ ਜਸਵੰਤ ਸਿੰਘ ਪੁੱਤਰ ਸੂਰਤਾ ਸਿੰਘ, ਵਾਸੀ ਲਾਲਵਾਲ, ਪੀਐਸ ਡੇਰਾ ਬਾਬਾ ਨਾਨਕ।
ਜੀ ਜੀ।
ਇਹ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਮਾਲੇਵਾਲ ਸਕੂਲ ਦੇ ਵਿੱਚ।
ਹਾਂਜੀ ਹਾਂਜੀ।
ਉੱਥੋਂ ਵਾਪਸ ਰਾਤ ਆ ਰਹੇ ਸੀ ਦਰਮਿਆਨੀ ਰਾਤ ਤੇ ਆਪਣੇ ਪਿੰਡ ਲਾਲ ਵਾਲੇ ਨੂੰ ਆ ਰਹੇ ਸੀ।
ਜੀ ਜੀ।
ਇੱਧਰੋਂ ਇੱਕ ਵਰਨਾ ਗੱਡੀ ਜਾ ਰਹੀ ਸੀ, ਜਿਹੜਾ ਰਸਤੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਬਜ਼ੁਰਗ ਦੀ ਮੌ- ਮੌਤ ਹੋ ਗਈ
ਹੂੰ।
ਸਰ, ਮੁੱਢਲੀ ਕੋਈ ਜਾਣਕਾਰੀ ਤੇ ਕੋਈ ਲੱਗਦਾ ਗੱਡੀ ਰੌਂਗ ਸਾਈਡ ਵੱਜੀ ਹੈ ਜਾਂ ਕੀ ਹੈ ਜੀ?
ਜਾ ਰਹੇ ਸੀ ਸੈਂਟਰ ਚੋਂ ਵੀ ਜਾ ਰਿਹਾ ਸੀ ਤੇ ਇਹ ਵੀ ਜਾ ਰਹੇ, ਚਾਲਕ ਵੱਜੀ ਆ ਜੀ।
ਅੱਛਾ, ਤੇ ਸਰ ਪਤਾ ਲੱਗ ਗਿਆ ਗੱਡੀ ਚਾਲਕ ਕੌਣ ਹੈ?
ਹਾਂਜੀ, ਜੋਬਨ ਆ ਜੀ, ਜੋਬਨ ਨਾਂ ਦਾ ਮੁੰਡਾ ਜੀ।
ਕਿੱਥੋਂ ਦਾ ਹੈ?
ਇਹ ਲਾਲੇ ਨਗਲ ਦਾ ਜੀ।
ਕੀ ਮਾਮਲਾ ਦਰਜ ਕੀਤਾ ਗਿਆ ਹੁਣ ਤੱਕ?
ਇਹਨਾਂ ਦਾ ਮੁਕੱਦਮਾ ਦਰਜ ਕਰ ਲਿਆ ਜੀ ਐਕਸੀਡੈਂਟ ਦਾ ਜੀ।
ਤੇ ਕੀ ਹੁਣ ਸਰ ਇਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਪੋਸਟਮਾਰਟਮ ਕਰਵਾ ਕੇ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ ਜੀ।
Jagbani ਟੀਵੀ ਲਈ ਬਿਸ਼ੰਬਰ ਬਿੱਟੋ ਦੀ ਰਿਪੋਰਟ।